ਘਰੇ ਜਾਂਦੇ ਆ ਨਾ, ਇਹੀ ਕਹਿੰਦੇ ਆ ਕਿ ਕਦੋਂ ਬੁੱਧਵਾਰ ਆਵੇ ਤਾਂ ਅਸੀਂ ਪਹੁੰਚੀਏ। ਅਸੀਂ ਮਤਲਬ ਕਿ ਪੂਰਾ ਪਰਿਵਾਰ ਆਉਂਦੇ ਹਾਂ। ਮੈਂ ਆ, ਮੇਰੀ ਵਾਈਫ ਆ, ਮੇਰੀ ਬੇਟੀ ਆ, ਮੇਰਾ ਬੇਟਾ ਵਾ। ਅਸੀਂ ਅੱਜ ਦਾ ਦਿਨ ਬਸ ਇੱਥੇ ਲਈ ਰੱਖਿਆ ਹੁੰਦਾ, ਕੋਈ ਕੰਮ ਨਹੀਂ, ਮਤਲਬ ਜਿੰਨਾ ਮਰਜ਼ੀ ਕੰਮ ਹੋਵੇ। ਅੱਜ ਹੀ ਮਤਲਬ ਕਿ ਮੈਂ ਆਪਣੀ ਵਾਈਫ ਨੂੰ ਕਿਹਾ ਵੀ ਮੈਂ ਤਾਂ ਜਾਣਾ ਹੀ ਗਾ ਵੀ ਜਦੋਂ ਵੀ ਮਤਲਬ ਕਿ ਜੇ ਤੁਸੀਂ ਨਹੀਂ ਵੀ ਜਾਣਾ ਪਰ ਮੈਂ ਤਾਂ ਵੀ ਜਾਊਂਗਾ, ਕਿਉਂਕਿ ਮੈਂ ਸੇਵਾ ਕਰਨੀ ਆ। ਬਹੁਤ ਵਧੀਆ ਲੱਗਦਾ। ਔਰ ਜਿੰਨੀ ਸੰਗਤ ਆਉਂਦੀ ਆ, ਜਿੰਨਾ ਤੁਸੀਂ ਇਕੱਠ ਦੇਖ ਰਹੇ ਹੋ, ਇਹ ਸਾਰੇ ਕੁਛ ਨਾ ਕੁਛ ਆਪਣੀ ਮੁਰਾਦ ਲੈ ਕੇ ਪਹੁੰਚੇ ਹੋਏ ਆ ਤੇ ਉਹਨਾਂ ਦੀਆਂ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਬਾਬਾ ਜੀ ਤੋਂ ਵੈਸੇ ਤਾਂ ਜੀ ਮੈਂ ਆਪਣੀ ਬਸ ਸਿਹਤ ਬਾਰੇ ਹੀ ਕਹਿਣਾ ਵਾ, ਮੇਰਾ ਪਰਿਵਾਰ ਤੇ ਮੇਰੀ ਸਿਹਤ ਠੀਕ ਰਵੇ ਤਾਂ ਬਸ ਸਭ ਕੁਝ ਹੀ ਬਸ। ਬਾਕੀ ਬਾਬਾ ਜੀ ਆਪਣੇ ਆਪ ਹੀ ਸਭ ਕੁਝ ਜੋ ਕੁਝ ਮਤਲਬ ਕਿ ਉਹਨਾਂ ਨੂੰ ਪਤਾ, ਕੋਈ ਕਹਿਣ ਦੀ ਲੋੜ ਨਹੀਂ, ਉਹ ਸਭ ਕੁਝ ਮੁਰਾਦਾਂ ਪੂਰੀਆਂ ਕਰਦੇ ਆ, ਸਭ ਕੁਝ ਜਾਣੀ ਜਾਣ ਆ ਜੀ।
ਸਭ ਜਾਣੀ ਜਾਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਬਾਬਾ ਜੀ, ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦੇ ਨੂੰ?
ਮੈਨੂੰ ਕੋਈ 2.5-3 ਮਹੀਨੇ ਹੋ ਗਏ ਆਉਂਦੇ, ਰੈਗੂਲਰ ਆ ਰਿਹਾ ਜੀ। ਹਾਂਜੀ
ਕਿਹੋ ਜਿਹਾ ਲੱਗ ਜਦੋਂ ਇੱਥੇ ਆਉਂਦੇ ਹੋ, ਹੁਣ ਸੇਵਾ ਵੀ ਕਰ ਰਹੇ ਹੋ, ਕਿਹੋ ਜਿਹਾ ਮਹਿਸੂਸ ਹੁੰਦਾ?
ਹਾਂਜੀ ਹਾਂਜੀ, ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਅਸੀਂ ਮਤਲਬ ਕਿ ਜਦੋਂ ਵੀ ਘਰੇ ਜਾਂਦੇ ਆ ਨਾ, ਇਹੀ ਕਹਿੰਦੇ ਆ ਕਿ ਕਦੋਂ ਬੁੱਧਵਾਰ ਆਵੇ ਤਾਂ ਅਸੀਂ ਪਹੁੰਚੀਏ। ਹਾਂਜੀ ਹਾਂਜੀ, ਬਿਲਕੁਲ ਰਹਿੰਦੀ ਆ।
ਵੈਸੇ ਉਡੀਕ ਰਹਿੰਦੀ ਹੈ ਅਗਲੇ ਬੁੱਧਵਾਰ।
ਅਸੀਂ ਮਤਲਬ ਕਿ ਪੂਰਾ ਪਰਿਵਾਰ ਆਉਂਦੇ ਹਾਂ। ਮੈਂ ਆ, ਮੇਰੀ ਵਾਈਫ ਆ, ਮੇਰੀ ਬੇਟੀ ਆ, ਮੇਰਾ ਬੇਟਾ ਵਾ। ਅਸੀਂ ਅੱਜ ਦਾ ਦਿਨ ਬਸ ਇੱਥੇ ਲਈ ਰੱਖਿਆ ਹੁੰਦਾ, ਕੋਈ ਕੰਮ ਨਹੀਂ, ਮਤਲਬ ਜਿੰਨਾ ਮਰਜ਼ੀ ਕੰਮ ਹੋਵੇ।
ਕਿਆ ਹੂੰ
ਅੱਜ ਹੀ ਮਤਲਬ ਕਿ ਮੈਂ ਆਪਣੀ ਵਾਈਫ ਨੂੰ ਕਿਹਾ ਵੀ ਮੈਂ ਤਾਂ ਜਾਣਾ ਹੀ ਗਾ ਵੀ ਜਦੋਂ ਵੀ ਮਤਲਬ ਕਿ ਜੇ ਤੁਸੀਂ ਨਹੀਂ ਵੀ ਜਾਣਾ ਪਰ ਮੈਂ ਤਾਂ ਵੀ ਜਾਊਂਗਾ, ਕਿਉਂਕਿ ਮੈਂ ਸੇਵਾ ਕਰਨੀ ਆ।
ਹੂੰ
ਬਹੁਤ ਵਧੀਆ ਲੱਗਦਾ। ਔਰ ਜਿੰਨੀ ਸੰਗਤ ਆਉਂਦੀ ਆ, ਜਿੰਨਾ ਤੁਸੀਂ ਇਕੱਠ ਦੇਖ ਰਹੇ ਹੋ, ਇਹ ਸਾਰੇ ਕੁਛ ਨਾ ਕੁਛ ਆਪਣੀ ਮੁਰਾਦ ਲੈ ਕੇ ਪਹੁੰਚੇ ਹੋਏ ਆ ਤੇ ਉਹਨਾਂ ਦੀਆਂ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਤੇ ਤਾਂ ਹੀ ਇੰਨਾ ਵੱਡਾ ਕਹਾਂ ਜੀ ਇਕੱਠ ਤਾਂ ਹੀ ਇੰਨਾ ਵੱਡਾ ਵਾ।
ਬਿਲਕੁਲ ਬਿਲਕੁਲ, ਇਕੱਠ ਪਹੁੰਚਦਾ ਬਿਲਕੁਲ। ਵਾਹਿਗੁਰੂ ਜੀ, ਤੁਸੀਂ ਕੁਝ ਮੰਗਿਆ ਬਾਬਾ ਦੀਪ ਸਿੰਘ ਜੀ ਤੋਂ?
ਬਾਬਾ ਜੀ ਤੋਂ ਵੈਸੇ ਤਾਂ ਜੀ ਮੈਂ ਆਪਣੀ ਬਸ ਸਿਹਤ ਬਾਰੇ ਹੀ ਕਹਿਣਾ ਵਾ, ਮੇਰਾ ਪਰਿਵਾਰ ਤੇ ਮੇਰੀ ਸਿਹਤ ਠੀਕ ਰਵੇ ਤਾਂ ਬਸ ਸਭ ਕੁਝ ਹੀ ਬਸ।
ਹੂੰ ਹੂੰ
ਬਾਕੀ ਬਾਬਾ ਜੀ ਆਪਣੇ ਆਪ ਹੀ ਸਭ ਕੁਝ ਜੋ ਕੁਝ ਮਤਲਬ ਕਿ ਉਹਨਾਂ ਨੂੰ ਪਤਾ, ਕੋਈ ਕਹਿਣ ਦੀ ਲੋੜ ਨਹੀਂ, ਉਹ ਸਭ ਕੁਝ ਮੁਰਾਦਾਂ ਪੂਰੀਆਂ ਕਰਦੇ ਆ, ਸਭ ਕੁਝ ਜਾਣੀ ਜਾਣ ਆ ਜੀ।
ਹੂੰ ਸਭ ਜਾਣੀ ਜਾਣ ਹੈ
ਮੰਗਿਆ ਤੇ ਕੀ ਮੰਗਿਆ ਬਾਬੇ ਕੋਲੋਂ?
ਵੀ ਇੱਥੇ। ਹਾਂ ਬਿਲਕੁਲ, ਇੱਥੇ ਆ ਕੇ ਨਾ ਮੰਗਣ ਦੀ ਲੋੜ ਨਹੀਂ ਜੀ ਪੈਂਦੀ।
ਬਾਬਾ ਨਹੀਂ ਲੋੜ ਦੀ
ਬਿਨ ਮੰਗੇ ਮੋਤੀ ਮਿਲੇ, ਮੰਗੇ ਮਿਲੇ ਨਾ ਭੀਖ।
ਕਿੱਦਾਂ ਜੀ? ਕਿੱਦਾਂ ਕਿੱਦਾਂ?
ਬਿਨ ਮੰਗੇ ਮੋਤੀ ਮਿਲੇ, ਮੰਗੇ ਮਿਲੇ ਨਾ
ਹੂੰ
ਠੀਕ, ਬਿਲਕੁਲ।
ਭੀਖ। ਪੰਜ ਬੁੜੀਆਂ ਹੁੰਦੀਆਂ ਸੀ ਇੱਥੇ, ਫੋਟੋ ਰੱਖ ਕੇ ਪਾਠ ਕਰਦੀਆਂ ਸੀ।
ਹਾਂਜੀ, ਇਹ ਪੁਰਾਣੇ ਆ, ਇਹਨਾਂ ਨਾਲ ਗੱਲ।
ਪੰਜ ਬੁੜੀਆਂ ਸੀ ਹੁੰਦੀਆਂ ਸੀ, ਫੋਟੋ ਰੱਖ ਕੇ ਪਾਠ ਕਰਦੀਆਂ ਸੀ।
ਹੂੰ
ਛੱਤ ਵੀ ਨਹੀਂ ਸੀ ਹੁੰਦੀ, ਮੀਂਹ ਪੈਣ ਲੱਗ ਜਾਂਦਾ ਸੀ, ਖੜ ਕੇ ਪਾਠ ਕਰਦੀਆਂ ਸੀ।
ਵਾਹਿਗੁਰੂ। ਤੇ ਹੁਣ ਜਿਵੇਂ ਸੰਗਤਾਂ ਦਾ ਹੜ੍ਹ ਹੈ।
ਹੁਣ ਸੰਗਤਾਂ ਦੇ ਪਤਾ ਹੀ ਨਹੀਂ ਹਨਾ।
ਹੂੰ
ਬਸ ਇਹ ਮਾਲਕ ਦੀ ਕਿਰਪਾ ਆ।
ਬਿਲਕੁਲ।
ਜੋ ਤੁਧ ਭਾਵੇ ਨਾਨਕਾ ਸੋਈ ਗੱਲ ਚੰਗੀ। This is the end.
ਇਹ ਜੀ, ਇਹ ਜਿਹੜੇ ਮਾਤਾ ਜੀ ਆ, ਸਮਝ ਲਓ ਵੀ ਇਹ ਬਹੁਤ ਪੁਰਾਣੇ ਆ।
ਹੂੰ।
ਜਦੋਂ ਇਹ ਕਹਿੰਦੇ ਆ ਕਿ ਅਸੀਂ ਪੰਜ ਜਾਣੀਆਂ ਬੁੜੀਆਂ ਹੁੰਦੀਆਂ ਸੀਗੀਆਂ, ਤੁਸੀਂ ਦੇਖੋ ਬਾਬੇ ਦੀ ਕਿੱਡੀ ਵੱਡੀ ਅਪਾਰ ਕਿਰਪਾ ਹੈਗੀ ਆ। ਇੰਨੀ ਸੰਗਤ ਕੁਝ ਐਵੇਂ ਤਾਂ ਜੁੜਦੀ ਨਹੀਂ ਗੀ।
ਬਿਲਕੁਲ।
ਜਿੰਨੀ ਵੀ ਸੰਗਤ ਇੱਥੇ ਆਈ ਹੈ, ਇਹ ਸਾਰੀ ਮੁਰਾਦਾਂ ਵਾਲੀ ਹੋਈ ਆ।
ਹੂੰ।
ਇਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਇਹ ਤਾਂ ਹੀ ਐਡੀ ਵੱਡੀ ਸੰਗਤ ਇੱਥੇ ਜੁੜਦੀ ਆ। dhan dhan baba deep ਸਿੰਘ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ ਨੇ?
ਹਾਂ, ਮੈਂ ਸਾਰਿਆਂ ਨੂੰ ਇਹੀ ਕਹੂੰਗਾ ਵੀ ਜੇਕਰ ਆ ਸਕਦੇ ਆ ਤਾਂ ਆਉਣ, ਨਹੀਂ ਤਾਂ ਫਿਰ ਘਰ ਬੈਠ ਕੇ ਤਾਂ ਉਹ ਦਰਸ਼ਨ ਕਰ ਹੀ ਰਹੇ ਆ। ਪਰ ਬਾਬਾ ਜੀ ਸਭ ਦੀਆਂ ਮੁਰਾਦਾਂ ਪੂਰੀਆਂ ਕਰਦੇ ਨੇ ਔਰ ਹੁੰਦੀਆਂ ਨੇ।
ਹੂੰ।
ਤੇ ਜਿੰਨੀ ਵੀ ਸੰਗਤ ਆਈ ਆ, ਮੈਨੂੰ ਲੱਗਦਾ ਕੁਛ ਨਾ ਕੁਛ ਉਹ ਲੈਣ ਹੀ ਆਏ ਆ, ਉਹਨਾਂ ਨੂੰ ਜ਼ਰੂਰ ਮਿਲਦਾ ਵੀ ਆ।
ਬਿਲਕੁਲ।
ਬਹੁਤ ਸਾਰੀਆਂ ਜਿੰਨੀਆਂ ਕਿ ਅਸੀਂ ਸੁਣਿਆ ਵੀ ਆ, ਉਹ ਸਾਰੇ ਇਹੀ ਕਹਿੰਦੇ ਆ। ਮੈਂ ਤਾਂ ਇੱਕੋ ਹੀ ਕਹਿਣਾ ਵੀ ਜੇ ਸਿਹਤ ਤੁਹਾਡੀ ਠੀਕ ਹੈ ਤਾਂ ਤੁਸੀਂ ਸਾਰਾ ਕੁਝ ਠੀਕ ਹੋ, ਕਿਉਂਕਿ ਮੈਂ ਮਤਲਬ ਕਿ 62 63 ਸਾਲ ਦਾ ਹੈਗਾ ਵਾਂ ਤੇ ਤੁਸੀਂ ਦੇਖ ਰਹੇ ਹੋ ਕਿ ਬਾਬੇ ਦੀ ਕਿਰਪਾ ਹੈ, ਮੈਂ ਕੁਝ ਨਹੀਂ ਕਰ ਸਕਦਾ, ਮੇਰੇ ਨਹੀਂ ਹੱਥ ਹੈਗਾ, ਇਹ ਸਿਰਫ ਬਾਬੇ ਦੀ ਹੀ ਕਿਰਪਾ ਵਾ, ਬਾਬੇ ਦੀ ਹੀ ਕਿਰਪਾ ਵਾ।
ਹਾਂ। ਬਿਲਕੁਲ। ਹੂੰ। ਬਿਲਕੁਲ।
ਅਸੀਂ ਬਸ ਮਤਲਬ ਕਿ ਉਹਨਾਂ ਦੇ ਨਾਲ ਜੁੜੇ ਹੋਏ ਹਾਂ, ਬਹੁਤ ਸਾਲ ਤੋਂ ਪਹਿਲਾਂ ਤੋਂ ਜੁੜੇ ਹੋਏ ਹਾਂ। ਅਸੀਂ ਅੰਮ੍ਰਿਤਸਰ ਵੀ ਜਾਂਦੇ ਰਹੇ ਹਾਂ, ਪਰ ਹਾਂ ਸਿੱਧਾ ਸਾਹਿਬ, ਪਰ ਹੁਣ ਦੇਖੋ ਐਡੀ ਦੂਰ ਜਾਣਾ ਵੀ ਆ, ਥੋੜ੍ਹਾ ਜਿਹਾ ਕੁਛ ਰੁਝੇਵੇਂ, ਕੁਝ ਪਰਿਵਾਰਕ ਹੁੰਦਾ ਵੀ ਆ, ਪਰ ਇਹ ਸਾਨੂੰ ਨੇੜੇ ਆ।
ਹੂੰ, ਸ਼ਹੀਦਾਂ ਸਾਹਿਬ। ਹੂੰ।
ਅਸੀਂ ਜਲੰਧਰ ਬਾਈਪਾਸ ਤੋਂ ਆਉਂਦੇ ਹਾਂ, ਕੋਈ ਜ਼ਿਆਦਾ ਦੂਰ ਨਹੀਂ ਹੈਗਾ।
ਆਉਂਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।